ਪਰ ਇਹ ਵੀ ਦੱਸਣਾ ਚਾਹੀਦਾ ਕਿ ਇਸ ਵਿਜੇ ਦੇ ਵਿੱਚ ਅਸੀਂ ਕੀ ਕੰਮ ਕੀਤੇ, ਕਿੰਨੇ ਅਸੀਂ ਟੈਰਰਿਸਟ ਪਾਕਿਸਤਾਨ ਦੇ ਮਾਰ ਗਿਰਾਏ, ਕਿੰਨੇ ਉਹਨਾਂ ਦੇ ਜਿਹੜੇ ਟੈਰਰਿਸਟ ਟ੍ਰੇਨਿੰਗ ਸੈਂਟਰ ਸੀ ਉਹ ਕਿੰਨੇ ਕੀਤੇ। ਉਹ ਸਾਰੀਆਂ ਚੀਜ਼ਾਂ ਹਿੰਦੁਸਤਾਨ ਦੇ ਲੋਕਾਂ ਕੋਲ ਆਉਣੇ ਚਾਹੀਦੇ, ਕਿਉਂਕਿ ਪੱਖ ਹੈ ਸਾਡੇ ਬਾਰਡਰ ਤੇ ਉੱਤੇ ਜਿੰਨੇ ਡਰੋਨ ਦੇ ਨਾਲ ਉਹ ਆਪਣੇ ਇਲੀਗਲ ਵੈਪਨ ਤੇ ਡਰੱਗ ਭੇਜ ਰਿਹਾ, ਉਹਨਾਂ ਨੂੰ ਕਿਵੇਂ ਮਾਰ ਗਿਰਾਉਣਾ, ਉਹਦਾ ਵੀ ਸਾਨੂੰ ਇਹ ਕਰਨ ਚੀਜ਼ਾਂ ਵਿਜੇ ਉਤਸਵ ਮਨਾਉਣਾ ਚਾਹੀਦਾ। ਪਰ ਇਹ ਵੀ ਦੱਸਣਾ ਚਾਹੀਦਾ ਕਿ ਇਸ ਵਿਜੇ ਦੇ ਵਿੱਚ ਅਸੀਂ ਕੀ ਕੰਮ ਕੀਤੇ, ਕਿੰਨੇ ਅਸੀਂ ਟੈਰਰਿਸਟ ਪਾਕਿਸਤਾਨ ਦੇ ਮਾਰ ਗਿਰਾਏ, ਕਿੰਨੇ ਉਹਨਾਂ ਦੇ ਜਿਹੜੇ ਟੈਰਰਿਸਟ ਟ੍ਰੇਨਿੰਗ ਸੈਂਟਰ ਸੀ ਉਹ ਕਿੰਨੇ ਕੀਤੇ। ਉਹ ਸਾਰੀਆਂ ਚੀਜ਼ਾਂ ਹਿੰਦੁਸਤਾਨ ਦੇ ਲੋਕਾਂ ਕੋਲ ਆਉਣੇ ਚਾਹੀਦੇ, ਕਿਉਂਕਿ ਪਾਕਿਸਤਾਨ ਹਮੇਸ਼ਾ ਆਪਣੀ ਪ੍ਰੋਕਸੀ ਵਾਰ ਲੜਦਾ ਹੈ ਔਰ ਕਦੀ ਵੀ ਕੋਈ ਵੀ ਉਹ ਮੌਕਾ ਨਹੀਂ ਛੱਡਦਾ ਕਿ ਜਦੋਂ ਉਹ ਇੰਡੀਆ ਦੇ ਅਗੇਂਸਟ ਨਾ ਗੱਲ ਕਰੇ। ਕਿਉਂਕਿ ਇਹ ਮੈਂ ਇਸ ਕਰਕੇ ਕਹਿ ਰਿਹਾ ਕਿ ਅਸੀਂ ਪੰਜਾਬ 'ਚ ਹਾਂ, ਸਾਡੇ ਬਾਰਡਰ ਤੇ ਉੱਤੇ ਜਿੰਨੇ ਡਰੋਨ ਦੇ ਨਾਲ ਉਹ ਆਪਣੇ ਇਲੀਗਲ ਵੈਪਨ ਤੇ ਡਰੱਗ ਭੇਜ ਰਿਹਾ, ਉਹਨਾਂ ਨੂੰ ਕਿਵੇਂ ਮਾਰ ਗਿਰਾਉਣਾ, ਉਹਦਾ ਵੀ ਸਾਨੂੰ ਇਹ ਕਰਨਾ ਪਏਗਾ ਔਰ ਪ੍ਰਧਾਨ ਮੰਤਰੀ ਸਾਹਿਬ ਨੂੰ ਦੱਸਣਾ ਪਏਗਾ ਕਿ ਅਸੀਂ ਕਿੱਥੇ ਕਿੱਥੇ ਅਟੈਕ ਕੀਤੇ, ਕਿੰਨੇ ਉਹਨਾਂ ਦੇ ਮਾਰੇ ਔਰ ਸਾਡਾ ਏਮ ਕੀ ਸੀ, ਕਿ ਅਸੀਂ ਆਪਣਾ ਏਮ ਅਚੀਵ ਕਰ ਲਿਆ, ਇਹ ਨਤੀਜਾ ਸੀ। ਪਰ ਇਹ ਵੀ ਦੱਸਣਾ ਚਾਹੀਦਾ ਕਿ ਇਸ ਵਿਜੇ ਦੇ ਵਿੱਚ ਅਸੀਂ ਕੀ ਕੰਮ ਕੀਤੇ, ਕਿੰਨੇ ਅਸੀਂ ਟੈਰਰਿਸਟ ਪਾਕਿਸਤਾਨ ਦੇ ਮਾਰ ਗਿਰਾਏ, ਕਿੰਨੇ ਉਹਨਾਂ ਦੇ ਜਿਹੜੇ ਟੈਰਰਿਸਟ ਟ੍ਰੇਨਿੰਗ ਸੈਂਟਰ ਸੀ ਉਹ ਕਿੰਨੇ ਕੀਤੇ। ਉਹ ਸਾਰੀਆਂ ਚੀਜ਼ਾਂ ਹਿੰਦੁਸਤਾਨ ਦੇ ਲੋਕਾਂ ਕੋਲ ਆਉਣੇ ਚਾਹੀਦੇ, ਕਿਉਂਕਿ ਪੱਖ ਹੈ ਸਾਡੇ ਬਾਰਡਰ ਤੇ ਉੱਤੇ ਜਿੰਨੇ ਡਰੋਨ ਦੇ ਨਾਲ ਉਹ ਆਪਣੇ ਇਲੀਗਲ ਵੈਪਨ ਤੇ ਡਰੱਗ ਭੇਜ ਰਿਹਾ, ਉਹਨਾਂ ਨੂੰ ਕਿਵੇਂ ਮਾਰ ਗਿਰਾਉਣਾ, ਉਹਦਾ ਵੀ ਸਾਨੂੰ ਇਹ ਕਰਨ ਚੀਜ਼ਾਂ ਵਿਜੇ ਉਤਸਵ ਮਨਾਉਣਾ ਚਾਹੀਦਾ। ਪਰ ਇਹ ਵੀ ਦੱਸਣਾ ਚਾਹੀਦਾ ਕਿ ਇਸ ਵਿਜੇ ਦੇ ਵਿੱਚ ਅਸੀਂ ਕੀ ਕੰਮ ਕੀਤੇ, ਕਿੰਨੇ ਅਸੀਂ ਟੈਰਰਿਸਟ ਪਾਕਿਸਤਾਨ ਦੇ ਮਾਰ ਗਿਰਾਏ, ਕਿੰਨੇ ਉਹਨਾਂ ਦੇ ਜਿਹੜੇ ਟੈਰਰਿਸਟ ਟ੍ਰੇਨਿੰਗ ਸੈਂਟਰ ਸੀ ਉਹ ਕਿੰਨੇ ਕੀਤੇ। ਉਹ ਸਾਰੀਆਂ ਚੀਜ਼ਾਂ ਹਿੰਦੁਸਤਾਨ ਦੇ ਲੋਕਾਂ ਕੋਲ ਆਉਣੇ ਚਾਹੀਦੇ, ਕਿਉਂਕਿ ਪਾਕਿਸਤਾਨ ਹਮੇਸ਼ਾ ਆਪਣੀ ਪ੍ਰੋਕਸੀ ਵਾਰ ਲੜਦਾ ਹੈ ਔਰ ਕਦੀ ਵੀ ਕੋਈ ਵੀ ਉਹ ਮੌਕਾ ਨਹੀਂ ਛੱਡਦਾ ਕਿ ਜਦੋਂ ਉਹ ਇੰਡੀਆ ਦੇ ਅਗੇਂਸਟ ਨਾ ਗੱਲ ਕਰੇ। ਕਿਉਂਕਿ ਇਹ ਮੈਂ ਇਸ ਕਰਕੇ ਕਹਿ ਰਿਹਾ ਕਿ ਅਸੀਂ ਪੰਜਾਬ 'ਚ ਹਾਂ, ਸਾਡੇ ਬਾਰਡਰ ਤੇ ਉੱਤੇ ਜਿੰਨੇ ਡਰੋਨ ਦੇ ਨਾਲ ਉਹ ਆਪਣੇ ਇਲੀਗਲ ਵੈਪਨ ਤੇ ਡਰੱਗ ਭੇਜ ਰਿਹਾ, ਉਹਨਾਂ ਨੂੰ ਕਿਵੇਂ ਮਾਰ ਗਿਰਾਉਣਾ, ਉਹਦਾ ਵੀ ਸਾਨੂੰ ਇਹ ਕਰਨਾ ਪਏਗਾ ਔਰ ਪ੍ਰਧਾਨ ਮੰਤਰੀ ਸਾਹਿਬ ਨੂੰ ਦੱਸਣਾ ਪਏਗਾ ਕਿ ਅਸੀਂ ਕਿੱਥੇ ਕਿੱਥੇ ਅਟੈਕ ਕੀਤੇ, ਕਿੰਨੇ ਉਹਨਾਂ ਦੇ ਮਾਰੇ ਔਰ ਸਾਡਾ ਏਮ ਕੀ ਸੀ, ਕਿ ਅਸੀਂ ਆਪਣਾ ਏਮ ਅਚੀਵ ਕਰ ਲਿਆ, ਇਹ ਨਤੀਜਾ ਸੀ। ਪਰ ਇਹ ਵੀ ਦੱਸਣਾ ਚਾਹੀਦਾ ਕਿ ਇਸ ਵਿਜੇ ਦੇ ਵਿੱਚ ਅਸੀਂ ਕੀ ਕੰਮ ਕੀਤੇ, ਕਿੰਨੇ ਅਸੀਂ ਟੈਰਰਿਸਟ ਪਾਕਿਸਤਾਨ ਦੇ ਮਾਰ ਗਿਰਾਏ, ਕਿੰਨੇ ਉਹਨਾਂ ਦੇ ਜਿਹੜੇ ਟੈਰਰਿਸਟ ਟ੍ਰੇਨਿੰਗ ਸੈਂਟਰ ਸੀ ਉਹ ਕਿੰਨੇ ਕੀਤੇ, ਉਹ ਸਾਰੀ ਚੀਜ਼ਾਂ ਹਿੰਦੁਸਤਾਨ ਦੇ ਲੋਕਾਂ ਕੋਲ ਆਉਣੇ ਚਾਹੀਦੇ, ਕਿਉਂਕਿ ਪਾਕਿਆ ਸਾਡੇ ਬਾਰਡਰ ਤੇ ਉੱਤੇ ਜਿੰਨੇ ਡਰੋਨ ਦੇ ਨਾਲ ਉਹ ਆਪਣੇ ਇਲੀਗਲ ਵੈਪਨ ਤੇ ਡਰੱਗ ਭੇਜ ਰਿਹਾ, ਉਹਨਾਂ ਨੂੰ ਕਿਵੇਂ ਮਾਰ ਗਿਰਾਉਣਾ, ਉਹਦਾ ਵੀ ਸਾਨੂੰ ਇਹ ਕਰਨ ਚੀਜ਼ਾਂ ਵਿਜੇ ਉਤਸਵ ਮਨਾਉਣਾ ਚਾਹੀਦਾ, ਪਰ ਇਹ ਵੀ ਦੱਸਣਾ ਚਾਹੀਦਾ ਕਿ ਇਸ ਵਿਜੇ ਦੇ ਵਿੱਚ ਅਸੀਂ ਕੀ ਕੰਮ ਕੀਤੇ, ਕਿੰਨੇ ਅਸੀਂ ਟੈਰਰਿਸਟ ਪਾਕਿਸਤਾਨ ਦੇ ਮਾਰ ਗਿਰਾਏ, ਕਿੰਨੇ ਉਹਨਾਂ ਦੇ ਜਿਹੜੇ ਟੈਰਰਿਸਟ ਟ੍ਰੇਨਿੰਗ ਸੈਂਟਰ ਸੀ ਉਹ ਕਿੰਨੇ ਕੀਤੇ, ਉਹ ਸਾਰੀ ਚੀਜ਼ਾਂ ਹਿੰਦੁਸਤਾਨ ਦੇ ਲੋਕਾਂ ਕੋਲ ਆਉਣੇ ਚਾਹੀਦੇ, ਕਿਉਂਕਿ ਪਾਕਿਸਤਾਨ ਹਮੇਸ਼ਾ ਆਪਣੀ ਪ੍ਰੋਕਸੀ ਵਾਰ ਲੜਦਾ ਹੈ ਔਰ ਕਦੀ ਵੀ ਕੋਈ ਵੀ ਉਹ ਮੌਕਾ ਨਹੀਂ ਛੱਡਦਾ ਕਿ ਜਦੋਂ ਉਹ ਇੰਡੀਆ ਦੇ ਅਗੇਂਸਟ ਨਾ ਗੱਲ ਕਰੇ। ਕਿਉਂਕਿ ਇਹ ਮੈਂ ਇਸ ਕਰਕੇ ਕਹਿ ਰਿਹਾ ਕਿ ਅਸੀਂ ਪੰਜਾਬ 'ਚ ਹਾਂ, ਸਾਡੇ ਬਾਰਡਰ ਤੇ ਉੱਤੇ ਜਿੰਨੇ ਡਰੋਨ ਦੇ ਨਾਲ ਉਹ ਆਪਣੇ ਇਲੀਗਲ ਵੈਪਨ ਤੇ ਡਰੱਗ ਭੇਜ ਰਿਹਾ, ਉਹਨਾਂ ਨੂੰ ਕਿਵੇਂ ਮਾਰ ਗਿਰਾਉਣਾ, ਉਹਦਾ ਵੀ ਸਾਨੂੰ ਇਹ ਕਰਨਾ ਪਏਗਾ ਔਰ ਪ੍ਰਧਾਨ ਮੰਤਰੀ ਸਾਹਿਬ ਨੂੰ ਦੱਸਣਾ ਪਏਗਾ ਕਿ ਅਸੀਂ ਕਿੱਥੇ ਕਿੱਥੇ ਅਟੈਕ ਕੀਤੇ, ਕਿੰਨੇ ਉਹਨਾਂ ਦੇ ਮਾਰੇ ਔਰ ਸਾਡਾ ਏਮ ਕੀ ਸੀ, ਕਿ ਅਸੀਂ ਆਪਣਾ ਏਮ ਅਚੀਵ ਕਰ ਲਿਆ। ਇਹ ਚੀਜ਼ਾਂ।